ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ ਤੇ ਛੋਟੇ ਛੋਟੇ ਭਾਈ ਜਿਹੜੇ ਤੁਹਾਨੂੰ ਵਿਖਾਉਣੇ ਆ। ਗੱਲਬਾਤ ਹੁਣ ਆਪਾਂ ਹਰਪਾਲ ਵੀਰ ਜੀ ਉਹਨਾਂ ਨਾਲ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਚਾਹੀਦਾ ਰੁਪਈ ਜੀ।
ਤੇ ਨਾਮ ਦੱਸ ਦੇ ਕਰੀ ਆਪਣਾ ਫਿਰ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਿੰਡਾ, ਜ਼ਿਲ੍ਹਾ ਤਹਿਸੀਲ ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਤੇ ਰੇਟ ਜਾਇਜ਼ ਹੀ ਆ ਫਿਰ ਅੱਜ?
ਮਾਨਾ ਨਿੱਕੇ ਨਿੱਕੇ ਇਹਨੇ ਨੇ ਹਰ ਜੀ ਭਾਅ ਹੋਣਗੇ ਅੱਜ ਤੇ ਛੋਟੇ ਛੋਟੇ ਕਰਦੇ ਨੇ ਰੁਪਈ ਜੀ।
ਅੱਛਾ, ਛੋਟੇ ਛੋਟੇ ਕਰ ਦੇਣੇ ਆ। ਠੀਕ ਹੈ। ਤੇ ਪਹਿਲਾਂ ਕਿਹੜੀ ਵੈੜ ਦਿਖਾ ਦਈਏ?
ਹਾਂਜੀ, ਇੱਥੇ ਜਰਸੀ ਤੋਂ ਦਿਖਾ ਲਓ ਰੁਪਈ ਜੀ।
ਠੀਕ ਆ।
ਹਾਂਜੀ,
ਤੇ ਦੱਸ ਦਈਏ ਇਹਦੇ ਬਾਰੇ ਫਿਰ।
ਇਹ ਹੈ ਵੀ ਪਰਸੋਂ ਰਾਤ ਦੀ ਸੂਈ ਆ।
ਅੱਛਾ,
ਹਾਂਜੀ ਹਾਂਜੀ, ਤੇ ਮਗਰ ਇਹਦੇ ਵੱਛੀ ਆ, ਮਗਰ ਵੱਛੀ ਆ।
ਮਗਰ ਵੱਛੀ ਆ। ਤੇ ਬੋਲਾ ਹੀ ਹੋਣਾ ਜੇ ਤੇ
ਬੋਲਾ ਰੁਪਈਏ ਥੱਲੇ ਸੱਤ ਵਜੇ ਅੱਠ ਵਜੇ ਨਾਲ ਤਿਆਰ ਆ।
ਇੰਨਾ ਕੁ ਹੈਗਾ ਵਾ।
ਹਾਂਜੀ ਹਾਂਜੀ, ਹਰ ਜੀ ਜੇ ਕੋਈ ਸਾਹਮਣੇ ਨੌ ਦਸ ਕਿਲੋ ਚਵਾਈ ਜਾਣਾ ਇਹਨੇ।
ਤੇ ਕਿੰਨਾ ਕੁ ਚਵਾਈ ਜਾਊਗੀ? ਆ ਚਲੋ ਨੌ ਦਸ ਗਰਮੀਆਂ ਚਵਾਈ ਜਾਵੇ, ਬੜਾ ਵਾ।
ਹਾਂ, ਇਹਦੇ ਇਹ ਦੁੱਧ ਵੀ ਮੋੜ ਸੰਘਣਾ ਹੁੰਦਾ ਨਾ।
ਹਾਂਜੀ ਹਾਂਜੀ, ਕੱਦ ਵਜੂਦ ਦੇ ਹਿਸਾਬ ਨਾਲ ਇੰਨਾ ਕੁ ਠੀਕ ਆ।
ਹਾਂਜੀ ਹਾਂਜੀ, ਹਾਂ,
ਬਾਕੀ ਇਹ ਕਿ ਸੂਈ ਨੂੰ ਅਜੇ ਥੋੜ੍ਹਾ ਟਾਈਮ ਹੋਇਆ, ਉਹਦੇ ਕਰਕੇ ਥੋੜ੍ਹੀ ਲੱਪੇ ਲੁੱਪੇ 'ਚ ਵੀ ਆ ਤੇ ਨਾਲੇ ਅਜੇ ਟਾਈਮ ਵੀ ਸਵੇਰੋ ਸਵੇਰ ਦਾ ਵਾ। ਥੋੜ੍ਹੀ ਜਿਹੀ ਵਧੀਆ ਬਾਈ ਦਾ ਬਾਈ ਫਿਰ।
ਉਹ ਭਾਲਿਆ ਰੁਪਈ ਜੀ, ਉਹ ਭਾਲਿਆ ਨਾ, ਉਹ ਇੱਕ ਧਾਰ ਦਾ ਫਰਕ ਨਹੀਂ।
ਅੱਛਾ, ਉਸ ਤਰ੍ਹਾਂ ਥਣ ਥਣ ਬਰੋਬਰ ਸਾਰੇ ਬਿਲਕੁਲ।
ਸਾਥ ਥਣਾ ਦੀ ਗਰੰਟੀ ਦਵਾਂਗੇ ਰੁਪਈ ਜੀ। ਹਾਂ, ਉਹ ਭਾਲਿਆ ਨਾ ਤਾਂ ਕਰਕੇ ਉਦਾਂ ਨਹੀਂ ਕੋਈ ਚੱਕਰ।
ਠੀਕ ਆ। ਤੇ ਥਣ ਇਹਦੇ ਦੇਖ ਸਕਦੇ ਹੋ ਤਰ੍ਹਾਂ ਲਾਗੇ ਤੋਂ। ਤੇ ਇਹਦਾ ਮੁੱਲ ਫਿਰ?
ਮੁੱਲ ਰੁਪਈਏ ਇਹਦਾ ਚੌਵੀ ਕਰੀ ਜਾ, ਪੰਜੀ ਵੀ ਕਰੀ ਜਾ, ਵੀਹ ਹਜ਼ਾਰ ਦੀ ਦੇ ਦਾਂਗੇ ਰੁਪਈਏ।
ਹਾਂਜੀ। ਅੱਛਾ, ਵੀਹ ਹਜ਼ਾਰ ਦੀ ਦੇ ਦੋਗੇ।
ਉਹ ਚੋਂ ਪੰਜ ਸੌ ਛੋੜ ਕਰ ਦਾਂਗੇ, ਸਾਢੇ ਉੱਨੀ ਦੇ ਦਾਂਗੇ।
ਠੀਕ ਆ।
ਹਾਂਜੀ, ਆਹ ਵੱਛੀ ਰੁਪਈ ਜੀ, ਹਾਂ ਖਲੋਤੀ,
ਬੱਚਾ ਕਿਹੜਾ ਜਿਹਦਾ? ਖਲੋਤੀ ਜਿਹੜੀ? ਤੇ ਜਿਹੜਾ ਬੈਠਾ ਬੱਚਾ ਦੂਸਰੀ।
ਉਹ ਵੱਛੀ ਇਹਦੀ ਹੈ ਸਹੀ ਆ ਜੀ।
ਠੀਕ ਆ। ਤੇ ਇਹਦੇ ਕੋਲ ਕਿੰਨਾ ਦੁੱਧ ਤਿਆਰ?
ਇਹਦੇ ਥੱਲੇ ਰੁਪਈਏ ਅੱਠ ਕਿਲੋ ਤਿਆਰ ਆ ਦੁੱਧ ਮੌਕੇ ਤੇ।
ਅੱਛਾ, ਤੇ ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਹਾਂਜੀ, ਇਹਨੂੰ ਅੱਜ ਛੇਵਾਂ ਦਿਨ ਆ।
ਅੱਛਾ, ਤੇ ਤੋਰੋ ਹਾਂ ਕਰੀ ਇਹਨੂੰ ਫਿਰ।
ਹਾਂਜੀ ਹਾਂਜੀ,
ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਰੁਪਈਏ ਨੇ ਸ਼ਾਹੀ ਵਾਲੇ ਨੇ ਦਸ ਕਿਲੋ ਚਵਾਈ ਜਾਣਾ ਤੇ ਮੂੰਹ ਦੋ ਦੰਦ ਆ, ਦੋ ਦੰਦ ਚੈੱਕ ਕਰਾ ਦੇਣੇ ਰੁਪਈਏ ਜੀ।
ਅੱਛਾ, ਦੋ ਦੰਦ ਮੂੰਹ ਚੈੱਕ ਕੀਤੇ ਤੁਹਾਨੂੰ ਤੁਸੀਂ? ਦਿਖਾ ਦਿਓ ਫਿਰ। ਬਾਕੀ ਸੂਈਆਂ ਸਵਾਈਆਂ ਵਾ ਤੇ ਆਪਣੀ ਚਵਾਈ ਕਰਕੇ ਖੜੋ। ਹਾਂ, ਦੇਖ ਸਕਦੇ ਪਿਓਰ ਦੋ ਦੰਦ ਆ ਜਿਹੜੀ। ਤੋਰ ਦੋ ਇੱਕ ਵਾਰੀ ਨੂੰ। ਉਹ ਤਰ੍ਹਾਂ ਠੰਡੀ ਤੇਰੀ ਆ।
ਠੰਡੀ ਧੀਰੀ ਹਰ ਜੀ, ਕੋਈ ਵੰਗਣ ਨਹੀਂ ਪਾਉਣਾ।
ਠੀਕ ਆ।
ਦੋਵਾਂ ਮਗਰ ਹੀ ਵੱਛੀਆਂ ਵਾ। ਬਾਕੀ ਜੇ ਟਾਈਮ ਹੀ ਸਵੇਰੋ ਸਵੇਰ ਦਾ ਹੀ ਆ। ਪਿਓਰ ਦੋ ਦੰਦ ਆ ਮੂੰਹ ਅਜੇ। ਹਾਂ, ਦੇਖ ਸਕਦੇ ਥਣ ਇਹਦੇ ਲਾਗੇ ਤੋਂ।
ਹਰਪ੍ਰੀਤ ਚਵਾਈਆਂ ਹੋਈਆਂ ਜੋ ਇਹਨਾਂ ਦੀਆਂ।
ਅੱਛਾ, ਦੋਵਾਂ ਦੀਆਂ ਚਵਾਈਆਂ ਹੋਈਆਂ।
ਹਾਂਜੀ, ਚਵਾਈਆਂ ਇਹ ਉਹਨਾਂ ਦੋਵਾਂ ਦੀਆਂ ਹੋਈਆਂ, ਇਹਨਾਂ ਦੀਆਂ ਦੋਵਾਂ ਦੀਆਂ ਰਹਿੰਦੀਆਂ ਜੇ ਹੁਣ ਆਈਆਂ ਨਾ, ਚਵਾਈਆਂ ਕਰਾ ਕੇ ਲੈਂਦੀਆਂ।
ਠੀਕ ਹੈ। ਅੱਛਾ, ਇਹ ਚਵਾਈ ਕਰਕੇ ਆਈਆਂ ਵਾ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ ਫਿਰ?
ਮੁੱਲ ਜੀ ਇਹਦਾ ਮੁੱਲ ਭਾਵੇਂ ਪੈਂਤੀ ਮੰਗੀ ਜਾਈਏ, ਭਾਵੇਂ ਤੀਹ ਮੰਗੀ ਜਾਈਏ, ਪੰਜੀ ਹਜ਼ਾਰ ਦੇ ਦਾਂਗੇ ਰੁਪਏ ਜੀ, ਦੇ ਦਾਂਗੇ ਰੁਪਏ ਜੀ।
ਅੱਛਾ, ਇਹ ਪੰਜੀ ਹਜ਼ਾਰ ਦੀ ਦੇ ਦੋਗੇ, ਛੋਟ ਛਾੜ ਵਿੱਚੋਂ ਕਰ ਦੋਗੇ?
ਕੋਈ ਨਹੀਂ, ਮੌਕੇ ਤੇ ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ।
ਠੀਕ ਆ, ਜੇ ਕੋਈ ਜੋੜਾ ਖੜੂਗਾ ਤੇ ਹੋਰ ਕਰ ਦੋਗੇ।
ਹਾਂਜੀ, ਫੇਰ ਉਹ ਕਰ ਦਾਂਗੇ ਵੀਰ ਜੀ।
ਬਾਕੀ ਹੈਗੀ ਪਿਓਰ ਦੋ ਦੰਦ ਆ ਵੀ ਮੂੰਹ। ਤੇ ਹੁਣ ਆ ਜਿਹੜੀਆਂ ਦੋ ਗਾਵਾਂ ਇਹ ਵੀ ਤੁਹਾਨੂੰ ਦਿਖਾਉਣੀਆਂ, ਦੋਵੇਂ ਬੱਚੇ ਤੋਂ ਬਿਨਾਂ ਹੀ ਆ। ਤੇ ਇਹਦੇ ਕੋਲ ਕਿੰਨਾ ਹੈ ਦੁੱਧ ਵੀਰ ਜੀ?
ਦੁੱਧ ਰੁਪਈਏ ਇਸ ਲਈ ਗਿਆਰਾਂ ਵਜੇ ਬਾਰਾਂ ਵਜੇ ਤਿਆਰ ਜੀ।
ਪੱਕਾ ਤਿਆਰ ਹੈ ਜਿਹੜਾ।
ਮੈਂ ਨਾ ਹਰ ਜੀ ਮਿਣ ਕੇ ਦਵਾਂਗੇ ਲੀਟਰ ਨਾਲ ਦੇ।
ਠੀਕ ਹੈ।
ਹਾਂਜੀ, ਇਹਦਾ ਬੱਚਾ ਹਰਪ੍ਰੀਤ ਜੀ ਮਰ ਗਿਆ ਆ।
ਤੇ ਇਹਦਾ ਬੱਚਾ?
ਹਾਂਜੀ ਹਾਂਜੀ, ਆਪਣੇ ਕੋਲ ਹੀ ਮਰਿਆ, ਆਪਣੇ ਕੋਲ ਵੀਡੀਓ ਹੈਗੀ ਬੱਚੇ ਮਰੇ ਦੀ।
ਅੱਛਾ, ਤੁਹਾਡੇ ਕੋਲ ਹੀ ਮਰਿਆ ਆਣ ਕੇ? ਤੇ ਕਿੰਨੇ ਕੁ ਚਿਰ ਦਾ ਸੀ ਬੱਚਾ?
ਬੱਚਾ ਹਰ ਵੀਹ ਮਹੀਨੇ ਅੰਦਰ ਹੀ।
ਅੱਛਾ, ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ।
ਹਾਂਜੀ ਹਾਂਜੀ।
ਥਣ ਇਹਦੇ ਵੀ ਦੇਖ ਸਕਦੇ ਇੱਕ ਵਾਰੀ ਲਾਗੇ ਤੋਂ। ਦਸ ਗਿਆਰਾਂ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹਦਾ ਮੁੱਲ ਹਰ ਵੀ ਭਾਵੇਂ ਤੀਹ ਮੰਗੇ, ਅਠਾਈ ਮੰਗੀ ਜਾਈਏ, ਇਹ ਚੌਵੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਚੌਵੀ ਹਜ਼ਾਰ ਦੀ ਦੇ ਦੋਗੇ।
ਉਹ ਚੋਂ ਹਜ਼ਾਰ ਛੱਡ ਦਾਂਗੇ, ਤੇਈ ਦੀ ਦੇ ਦਾਂਗੇ ਰੁਪਏ ਜੀ।
ਠੀਕ ਹੈ, ਅੱਜ ਰੇਟ ਛੋਟੇ ਹੀ ਰੱਖਣੇ ਹੈਗੇ।
ਹਾਂਜੀ, ਅੱਜ ਹਰ ਵੀ ਨਿੱਕੇ ਨਿੱਕੇ ਭਾਅ ਆ ਤੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹ ਵੀ ਬੱਚੇ ਤੋਂ ਬਿਨਾਂ ਹੀ ਹੈ?
ਇਹ ਬੱਚੇ ਤੋਂ ਬਿਨਾਂ ਰੁਪਏ ਜੀ।
ਠੀਕ ਹੈ।
ਹਾਂਜੀ,
ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਇਹਦੇ ਕੋਲ ਕਿੰਨਾ ਹੈ ਦੁੱਧ?
ਇਹਦੇ ਥੱਲੇ ਹਰ ਵੀ ਅੱਠ ਕਿਲੋ ਦੁੱਧ ਤਿਆਰ ਜੀ, ਪੱਕਾ ਤਿਆਰ ਜੀ।
ਪੱਕਾ ਦੁੱਧ ਹੈਗਾ ਅੱਠ ਲੀਟਰ?
ਇਹਦੇ ਦੋ ਦਿਨ ਹੋ ਗਏ ਆਪਾਂ ਟੀਕਾ ਭਰਾਤਾ ਬੋਲੀ ਆਪਣੇ ਘਰ ਦੇ ਲਈ ਤੇ ਮੈਂ ਸੱਜਰ ਸੀ ਤੇ ਮੰਨ ਲਓ ਸੂਈ ਨੂੰ ਵੀ ਦੋ ਕੁ ਮਹੀਨੇ ਹੋ ਗਏ, ਟੀਕਾ ਭਰਾਤਾ ਆਪਾਂ।
ਅੱਛਾ, ਠੀਕ ਹੈ। ਇਹ ਮਤਲਬ ਕਿ ਇਹ ਤੋਂ ਹੀ ਚੋਈ ਆ ਘਰੇ ਕਿ?
ਹਾਂਜੀ, ਚੋਈ ਹੈ, ਚੋਈ ਹੈ।
ਤੋਰੋ ਫਿਰ। ਉਹ ਤਰ੍ਹਾਂ ਠੰਡੀ ਧੀਰੀ ਚੋਣ ਚੋਣ ਚ?
ਕੋਈ ਯਾਰ ਜੀ ਵਾਂਗਾ ਨਹੀਂ ਪਾਉਣਾ ਇਹਨੂੰ, ਇਦਾਂ ਬਹਿ ਜਾਣਾ।
ਠੀਕ ਹੈ ਜੀ। ਲੈ ਜੀ।
ਤੇ ਕਿੰਨਾ ਵੀਰ ਜੀ ਇਹਦਾ ਮੁੱਲ ਫਿਰ?
ਮੁੱਲ ਜੀ ਇਹਦਾ ਆਪਾਂ ਪੰਦਰਾਂ ਮੰਗੀ ਜਾਈਏ, ਸੋਲਾਂ ਮੰਗੀ ਜਾਈਏ, ਇਹ ਤੇਰਾਂ ਹਜ਼ਾਰ ਦੀ ਦੇ ਦਾਂਗੇ ਰੁਪਏ ਜੀ, ਦੇ ਦਾਂਗੇ ਰੁਪਏ ਜੀ।
ਹਾਂਜੀ, ਤੇਰਾਂ ਹਜ਼ਾਰ ਦੀ ਦੇ ਦੋਗੇ ਤੇ ਅੱਠ ਕਿਲੋ ਦੁੱਧ ਘਰੋਂ ਚਵਾ ਦੋਗੇ।
ਹਰ ਵੀ ਅੱਠ ਕਿਲੋ ਦੁੱਧ ਚਵਾ ਕੇ ਦੇਵਾਂਗੇ ਰੁਪਏ ਜੀ।
ਠੀਕ ਹੈ, ਤੇਰਾਂ ਚੋਂ ਵੀ ਕਰ ਦੋਗੇ ਮਨ?
ਹਾਂਜੀ ਹਾਂਜੀ। ਕੋਨੇ ਕੋਈ ਵੀਰ ਭਰਾ ਫੋਨ ਲਾਵੇ ਕਰ ਦਾਂਗੇ।
ਕਿੰਨਾ? ਬਿਲਕੁਲ ਜੈਸ ਨੂੰ ਹੀ ਕਰ ਦਈਏ ਜਿਹ 'ਚ ਦੋ ਸੌ ਛੋਟ ਹੀ ਹੋਵੇ।
ਚਲ ਬਾਰਾਂ ਹਜ਼ਾਰ ਦੇ ਦਾਂਗੇ, ਬਾਰਾਂ ਹਜ਼ਾਰ ਦੇ ਦੋ, ਉਹ 'ਚ ਦੋ ਸੌ ਛੋਟ ਕਰ ਦਾਂਗੇ।
ਅੱਛਾ, ਬਾਰਾਂ ਹਜ਼ਾਰ ਦੀ ਦੇ ਦੋਗੇ। ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਰੁਪਏ ਜੀ। ਇਹ ਹੋਰ ਵੀ ਬੇਨਤੀ, ਸੂਈਆਂ ਸੂਈਆਂ ਇੱਥੇ ਆਣ ਕੇ ਪਾਸ ਕਰਕੇ ਖੜੋ ਆਪਣੀ।
ਆਪਣੀ ਤਸੱਲੀ ਕਰਕੇ ਖੜੋ ਖੜਾ, ਭਾਵੇਂ ਜ਼ਿਆਦਾ ਮੁੱਲ ਵਾਲੀਆਂ ਭਾਵੇਂ ਥੋੜ੍ਹੇ ਮੁੱਲ ਵਾਲੀਆਂ, ਇੱਥੋਂ ਹੀ ਆਪਣੀਆਂ ਵੇਖ ਕੇ ਖੜੋ।
ਹਾਂਜੀ ਹਾਂਜੀ, ਭਾਵੇਂ ਥੋੜੇ ਮੁੱਲ ਵਾਲੀਆਂ। ਹਾਂਜੀ ਹਾਂਜੀ।
ਆਪਣੇ ਇੱਥੋਂ ਹੀ ਦੋ ਟਾਈਮ ਚਵਾਈ ਕਰੋ। ਜੇ ਨਹੀਂ ਆ ਸਕਦਾ ਵੀਡੀਓ ਕਾਲ ਤੇ ਚਵਾ ਲੇ, ਪਾਸ ਹੋਵੇ ਤੇ ਲੈ ਜਾਓ, ਨਹੀਂ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।